ਸਾਬੀ ਦੇ ਕਿੱਦਾਂ ਬੈਠਾ ਆ ਕੱਲਾ ਹੀ ਬਾਹਰ ਮੰਜਾ ਢਾ ਕੇ। ਆ ਤੈਨੂੰ ਇੱਥੇ ਬਿਠਾ ਲਿਆ ਆ, ਤੈਨੂੰ ਆਹੀ ਕੰਮ ਰਹਿੰਦਾ ਰੋਟੀ ਖਾਂਦੇ ਵੀ।
ਹਾਂ, ਕੀ ਆ?
ਚੀਜੀ ਇੱਥੇ ਦੇ ਦੇਵਾਂ।
ਇੱਥੇ ਦੇ ਦੇ। ਮੰਮੀ, ਮੰਮੀ ਆ ਲੈ ਲਾ।
ਚਾਚੀ ਬਾਜ ਮਾਰ।
ਚਲੋ, ਤੁਹਾਡੇ ਕਰਮੀ ਭਾਗੀ ਕਰੇ ਮੇਰੇ ਪੁੱਤ ਦੇ ਮਸ਼ੀਨ।
thank you ਜੀ। ਆ ਮੇਨ ਬੰਦਾ ਜਿਹੜਾ ਨਾਲ ਮਸ਼ੀਨ ਲੈਣ ਗਿਆ ਹੈਗਾ।
ਹਾਂਜੀ, ਤੇ ਹੁਣ ਇੱਧਰ ਕਰੋ ਮੇਰੇ ਵੱਲ ਨੂੰ ਮੈਂ ਕੈਮਰਾ।
ਅ- ਅੱਛਾ ਅੱਛਾ, ਲਓ ਜੀ।
ਤੇ ਹੁਣ ਮੇਰੇ ਛੋਟੇ ਪੁੱਤ ਨੂੰ ਡਰਾਈਵਰ ਰੱਖਣਾ ਜੀ।
ਠੀਕ ਆ ਜੀ, ਠੀਕ ਆ। ਕਿੱਥੇ ਆ ਜੀ ਛੋਟਾ ਡਰਾਈਵਰ?
ਹਾਂ, ਛੋਟਾ ਡਰਾਈਵਰ ਅੰਦਰ ਆ, ਮੂੰਹ ਪੂਰਾ ਹੀ ਅੜਿਆ।
ਇਹਨੂੰ ਕਹੋ ਉੱਠ ਵੀ ਜਾਇਆ ਕਰੀ ਟਾਈਮ ਨਾਲ।
ਨਹੀਂ ਉੱਠਿਆ ਕਰੋ ਜਾਂ ਜ਼ਿੰਮੇਵਾਰੀ ਪੈ ਜੂਗੀ ਤਾਂ।
ਆਹੋ, ਨਹੀਂ ਤਾਂ ਛੋਟੂ ਵਾਂਗੂ ਨਵਾਂ ਪਲੇਟਰ, ਉਹ ਨਵਾਂ ਪਲੇਟਰ।
ਆਹੋ, ਇੱਧਰ ਸਰਦਾਰ ਹੁਣੀ ਰੋਟੀ ਖਾ ਰਹੇ, ਇਹਨਾਂ ਨੂੰ ਵੀ ਬੁਲਾ ਲਓ।
ਆਹੋ ਆਹੋ,
ਹੁਣ ਤੂੰ ਮੇਰੀ ਤਾਂ ਨਾ ਹੀ ਬਣਾਈ।
ਛਕੋ ਤੁਸੀਂ, ਬੰਦ ਹੀ ਹੋ ਗਏ।
ਸੱਚ ਮੈਂ ਮੈਂ ਮੱਖਣ ਮਿਲਣਾ ਸੀਗਾ।
ਅੱਛਾ ਜੀ।
ਮੈਂ ਕਿਹਾ ਨਾਲ ਤੈਨੂੰ ਸਵਾਦ ਕਿਤੇ ਕੰਮ ਪੈ ਜਾਂਦਾ ਮੱਖਣ ਨੂੰ ਲੱਭਾ ਤੇ
ਆਹੋ,
ਆਹ ਨਹੀਂ, ਵਧੀਆ ਮਿਲ ਲਿਓ ਸਮਾਂ ਕੀ ਵਧੀਆ।
ਲੱਭਦਾ ਰਹਿੰਦਾ।
ਹਾਂ, ਘਰ ਦਾ ਬੰਦਾ ਨਾਲ ਲੱਗ ਜਾਵੇ, ਹੋਰ ਕੀ ਚਾਹੀਦਾ।
ਹੋਰ ਕੀ, ਹੋਰ
ਹੂੰ।
ਮਾੜਾ ਮੋਟਾ ਹੱਥ ਸਿੱਧੇ ਨੂੰ ਕੀਤੇ ਹੀ ਆ, ਹੋ ਜਾਣਾ ਟ੍ਰੇਨ ਟ੍ਰੇਨ ਛੇਤੀ।
ਆਹੋ ਆਹੋ, ਵਧੀਆ ਨਾ।
ਚਲੋ ਹੁਣ ਗੁਰਦੁਆਰੇ ਜਾਣਾ ਦਾ।
ਮੈਂ ਹਲੇ ਕੰਮ ਬਹੁਤ ਪਿਆ। ਰਾਤੀ ਕਮਲ ਹੁਣੀ ਆ ਗਏ ਬਾਰਾਂ ਵਜੇ, ਉਹ ਵਿਆਹ ਗਏ, ਉਧਰੋਂ ਮਸ਼ੀਨ ਵਾਲੇ ਆਏ, ਉਧਰੋਂ ਕਮਲ ਹੁਣੀ ਆ ਗਏ।
ਹੂੰ,
ਹਲੇ ਖਲਾਰਾ ਉੱਦਾਂ ਹੀ ਪਿਆ ਆ। ਤੇ ਹੁਣ ਮੈਂ ਨਹਾਉਣਾ ਵੀ ਆ ਹਲੇ, ਹਲੇ ਬਹੁਤ ਖਲਾਰਾ।
ਫੇਰ ਕਿ ਥੋੜਾ ਹੀ ਆਉਣਾ ਜੱਟੀ। ਚਲੋ ਜੀ। ਨੇਰੇ।
ਇਹ ਸਾਡੇ ਪਲੇਟਰ, ਨਵੇਂ ਪਲੇਟਰ ਉੱਠਦੇ ਨਹੀਂ ਟਾਈਮ ਨਾਲ।
ਐਨਕਾਂ ਹੀ ਆ ਨਾ।
ਮੰਮੀ, ਲੈਣੀ ਰੋਟੀ ਤੇ ਹੋਰ ਬਸ।
ਬਸ ਵੀ ਸਿੰਮੀ ਨੇ ਤਾਂ ਫਿਰ ਲੱਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਆ ਜਾਓ ਰੋਟੀ ਖਾ ਲਓ ਗਰਮ ਗਰਮ। ਅੱਜ ਆਲੂਆਂ ਵਾਲੇ ਪਰੌਂਠੇ ਮੇਥੀ ਪਾ ਕੇ ਤੇ ਲੋਹ ਦੇ ਉੱਤੇ। ਅੱਜ ਕਿੰਨੇ ਦਿਨਾਂ ਬਾਅਦ ਲੋਹ ਤੇ ਅੱਗ ਬਾਲੀ ਆ।
ਆ ਪੋਤੀ ਮੇਰੀ ਤਾਂ ਲੜ ਪਈ ਮੇਰੇ ਨਾਲ, ਕਹਿੰਦੀ ਰੋਟੀ ਤੈਨੂੰ ਦੇਣੀ ਨੀ ਉਹ।
ਮੰਮੀ ਆਲੂ ਕਰੀ ਸਿੰਮੀ ਕੀ ਕਹਿੰਦੀ? ਮੰਮੀ ਕੀ ਕਹਿੰਦੀ?
ਮੇਰੀ ਪੋਤੀ ਮੇਰੇ ਨਾਲ ਲੜ ਪਈ ਹੈ, ਕਹਿੰਦੀ ਮੈਨੂੰ ਬੁਲਾਣਾ ਨੀ ਤੂੰ।
ਹੂੰ।
ਸਿੰਮੀ ਦੇ ਜਵਾਬ ਹੁਣ।
ਲੜੀਆਂ ਹੀ ਆ ਫਿਰ ਮੈਂ।
ਕਾਹਦੇ ਲੜੀਆਂ ਆ?
ਹੈਂ, ਦੇਖੋ ਮੈਂ ਸਾਰਾ ਕੁਝ ਤੁਹਾਨੂੰ ਦਿੰਨੀ ਹੈ, ਇਹਨਾਂ ਨੂੰ ਬੈਠਿਆਂ ਨੂੰ ਸਾਰਾ ਕੁਝ ਦਿੰਨੀ ਆ, ਚਲੋ ਦੇਣਾ ਵੀ ਚਾਹੀਦਾ ਹੈ।
ਹਾਂ, ਸੇਵਾ ਕਰਦੀ ਕੁੜੀ।
ਫੇਰ ਸਾਈਡ ਨੀਮਤ ਦੀ ਦੇਣੀ, ਜਦ ਕਿ ਗਲਤੀ ਵੀ ਉਹਦੀ, ਫੇਰ ਸਾਈਡ ਉਹਦੀ ਦੇਣੀ। ਫੇਰ ਖਿੱਝ ਤਾਂ ਆਉਂਦੀ ਆ ਜਿਹੜਾ ਤੁਹਾਨੂੰ ਦੇਖਦਾ, ਤੁਸੀਂ ਉਹਦੀ ਸਾਈਡ ਦੇਣੀ ਨਹੀਂ ਹੈਗੀ।
ਦਾਦੀਆਂ
ਉਹ ਵੀ ਤਾਂ ਮੇਰਾ ਪੋਤਾ ਹੀ ਆ, ਫੇਰ ਕੀ ਹੋਇਆ?
ਤੇ ਫਿਰ ਕੰਮ ਤਾਂ ਕੋਈ ਕਰਦਾ ਨਹੀਂ ਹੈਗਾ ਤੁਹਾਡੇ।
ਦਾਦੀਆਂ ਦਾਦੀ ਆਲੂ ਕਰ ਉੱਠ ਕੇ।
ਸਵੇਰੇ ਕਿੱਦਾਂ ਬੋਲ ਕੇ ਗਿਆ ਤੁਹਾਨੂੰ ਹੈ, ਤਾਂ ਵੀ ਮੈਂ ਤੁਹਾਨੂੰ ਕੰਮ ਕਿਹਾ, ਮੈਂ ਮੈਂ ਹੀ ਕੰਮ ਆਉਣੀ,
ਦਾਦੀਆਂ ਇੱਦਾਂ ਹੀ ਕਰ
ਤਾਂ ਕੀ ਹੋਇਆ ਫਿਰ ਕਹਿ ਤਾ ਉਹ ਨਿਆਣਾ ਆ,
ਕੰਮ ਮੈਂ ਹੀ ਆਉਣੀ ਹੁੰਨੀ ਦੁਬਾਰਾ। ਮੈਨੂੰ ਰਸੋਈ 'ਚ ਕਹਿੰਦੇ ਕਹਿੰਦੇ ਕੰਮ ਤੇਤੋਂ ਲੈਣਾ, ਬੋਲਣਾ ਵੀ ਤੈਨੂੰ ਹੀ ਆ।
ਲੈ ਲਓ। ਦਾਦੀਆਂ ਇੱਦਾਂ ਹੀ ਕਰਦੀਆਂ ਹੁੰਦੀਆਂ, ਦਾਦੀਆਂ ਪੋਤਿਆਂ ਦੀਆਂ ਸਾਈਡ ਦਿੰਦੀਆਂ ਹੁੰਦੀਆਂ।
ਉਹ ਛੋਟਾ ਆ, ਉਹ ਛੋਟਾ ਆ, ਤੂੰ ਵੱਡੀ ਆ।
ਆ ਛੋਟੇ ਦੇ ਚੱਕਰ 'ਚ ਮੈਨੂੰ ਭੰਨੀ ਜਾਓ।
ਆਹੋ, ਏਦਾਂ ਹੀ ਹੁੰਦੀ ਆ।
ਆਹ ਲੈ ਲਓ ਜੀ, ਸਿੰਮੀ ਦਾ ਗੁੱਸਾ ਹੁਣ ਸਿਖਰਾਂ ਤੇ ਪਹੁੰਚਿਆ ਆ, ਕਹਿੰਦੀ ਬੁਲਾਉਣਾ ਨਹੀਂ ਮੈਨੂੰ, ਹਨਾ।
ਹੋਰ।
ਮੰਮੀ ਤਕੜੇ ਹੋਵੋ, ਆਪਣੇ ਰੋਟੀ ਪਾਣੀ ਖਾਵੋ, ਉਹਨੇ ਪੋਤੀ ਆਲੂ ਆਸ ਨਾ ਰੱਖੋ।
ਇਹ ਤਾਂ ਪੋਤੀ ਵੱਲ ਆਸ ਆ ਜਾ ਤੇ ਨਹੀਂ ਵਿਆਹ ਹੁੰਦੀ।
ਪੋਤੀ ਕਹਿੰਦੀ ਮੇਰੀ ਸਾਈਡ ਤਾਂ ਦਿੰਦੇ ਨਹੀਂ ਉਹ। ਆਹ ਕੌਣ ਆਇਆ? ਮੈਂ ਤਾਂ ਸ਼ੰਮਾ। ਚਲੋ ਖਾ ਪੀ ਲਈਏ ਹੁਣ।
ਹੋਰ।
ਗਰਮ ਗਰਮ ਖਾ ਲਈਏ ਪਰੌਂਠੇ। ਤਾਂ ਮੈਂ ਸਵੇਰ ਦੀ, ਕਿੰਨਾ ਟਾਈਮ ਹੋ ਗਿਆ? ਗਿਆਰਾਂ ਵੱਜ ਗਏ ਨਾ ਮੈਨੂੰ ਲੱਗਦਾ।
ਹੂੰ।
ਸਾਢੇ ਨੌ ਵਜੇ ਦੀ ਮੈਂ ਲੱਗੀ ਆ ਤਾਂ ਗਿਆਰਾਂ ਵੱਜ ਗਏ। ਤਾਂ ਹੁਣ ਮੈਨੂੰ ਇੰਨੀ ਭੁੱਖ ਲੱਗੀ ਆ ਨਾ ਵੀ ਮੇਰਾ ਦਿਲ ਕਰਦਾ ਰੋਟੀਆਂ ਛੱਡ ਕੇ ਪਹਿਲਾਂ ਮੈਂ ਖਾ ਲਵਾਂ, ਬਾਕੀ ਫੇਰ ਬਣਾਵਾਂ। ਤਾਂ ਚਲੋ ਉਦਾਂ ਵੈਸੇ ਬਣ ਗਈਆਂ ਆ। ਤੇ ਆਪਾਂ
ਕਾਲੀਆਂ ਲੱਗਦੀਆਂ ਪਈਆਂ ਹੁਣ ਐਨਕਾਂ।
ਹੁਣ ਸੇਵੀਆਂ ਪੈਣੀਆਂ ਹੋਣੀਆਂ, ਮੁੜ ਅਸੀਂ ਕੀ ਪਕਾਉਣਾ।
ਤੁਸੀਂ ਖਾ ਲਈਆਂ, ਇਹੀ ਬਹੁਤ ਹੈ ਟਾਈਮ ਨਾਲ। ਪਕੌੜੀਆਂ ਤਾਂ ਤੁਸੀਂ ਕੀ ਆ, ਤੁਸੀਂ ਟਾਈਮ ਨਾਲ ਖਾ ਲਿਆ ਕਰੋ, ਇਹੀ ਬਹੁਤ ਆ। ਘੱਟ ਕਰ ਸਿੰਮੀ, ਗੈਸ ਘੱਟ ਕਰ।
ਮੈਂ ਬੰਦ ਕਰ ਦੇਣਾ, ਮੈਂ ਕਿਹਾ ਗਰਮ ਹੋ ਜਾਵੇ।
ਮੀਡੀਅਮ ਫਲੇਮ ਤੇ ਉਹ ਭੁੰਨਦੇ ਹੁੰਦੇ ਆ। ਸਿਮੀ ਅੱਜ ਪਤਾ ਨਹੀਂ ਆਪਣਾ ਕਿਹੜਾ ਨੁਸਖਾ ਲੱਗੀ ਆ ਬਣਾਉਣ। ਪਹਿਲਾਂ ਹਲਦੀ ਉੱਤੇ ਭੁੰਨੀ ਆ ਗੈਸ ਤੇ, ਸੌਰੀ ਇੱਥੇ ਤਵੇ ਤੇ, ਉਹ ਸਾਰੀ ਕਾਲੀ ਕਰ ਲਈ। ਧੂੰਆਂ ਹੀ ਧੂੰਆਂ ਕੀਤਾ ਹੈ ਰਸੋਈ 'ਚ। ਹੁਣ ਨਾ ਕਿਤੇ ਹਲਦੀ ਐਨ ਦਾ ਨਾ ਉਹ ਕਾਲੀ ਕਰ ਲਈ। ਹਲਕੇ ਹਲਕੇ ਲੂਹ ਹੋ ਗਈ। ਫਲੇਮ ਘੱਟ ਰੱਖ ਇਹਦਾ।
ਬੰਦ ਹੀ ਹੈ ਗੈਸ।
ਅੱਛਾ, ਬੰਦ ਆ। ਦੇਖੀਏ ਵੀ ਕੀ ਬਣਾਉਣਾ ਸਿੰਮੀ। ਦੇਖਦੇ ਅੱਜ ਇਹ ਨੁਸਖਾ ਸਿੰਮੀ ਦਾ ਕਾਮਯਾਬ ਹੁੰਦਾ ਕਿ ਨਹੀਂ ਹੁੰਦਾ। ਵੈਸੇ ਤਾਂ ਕਹਿੰਦੇ ਵਧੀਆ ਹੁੰਦੀ ਹਲਦੀ ਲਗਾਉਣੀ, ਤਾਂ ਕੋਈ ਮਾੜੀ ਨਹੀਂ ਹੈਗੀ, ਕੋਈ ਇਹਦਾ ਸਾਈਡ ਇਫੈਕਟ ਵੀ ਨਹੀਂ ਹੈਗਾ। ਜੇ ਕੋਈ ਇਹਦਾ ਲਾਭ ਨਹੀਂ ਤਾਂ ਕੋਈ ਹਾਨੀ ਵੀ ਨਹੀਂ ਹੈਗੀ। ਬਾਕੀ ਇਹ ਨਾ ਹੋਵੇ ਸਿੰਮੀ ਜਿਹੜੇ ਪਿੰਪਲ ਤੂੰ ਹਾਂ ਠੀਕ ਕਰਦੀ ਕਰਦੀ ਹੋਰ ਨਿਕਲੇ ਹੋਣ ਗੁੰਮ ਜੇ।
ਦੇਖੀ ਜਾਓ।
ਡਰਦੀ ਡਰਦੀ ਵਿੱਚ ਚਮਚਾ ਘਮਾਉਂਦੀ ਆ ਉਹਦੇ, ਤਾਂ ਲੂਹੀ ਹੋਣੀ ਆ ਵਿਚਾਰੀ, ਥੱਲੇ ਹੀ ਲੱਗਣੀ ਆ। ਇਹਨੇ ਪਿਆਰ ਨਾਲ ਹੌਲੀ ਹੌਲੀ ਲੱਗੀ ਉਹ ਕਰਨ।
ਹੋ ਗਿਆ, ਬਸ ਕਰ ਦਵਾਂ ਹੁਣ।
ਚਲੋ ਜੀ, ਬਸ ਕਰੋ ਫੇਰ। ਲੈ ਉਹ ਭਾਊ ਐਦਾਂ ਨਹੀਂ ਵਿੱਚ ਬਹਿਣਾ, ਉਹਨੂੰ ਚਾ ਉਹਨੂੰ ਚੱਕ ਤਵੇ ਨੂੰ। ਉਹ ਦੂਜੇ ਹੱਥ ਨਾਲ ਚੱਕ ਲਓ, ਪੁੱਠੇ ਹੱਥ ਨਾਲ ਲੱਗੇ ਹੋ ਆ। ਹੂੰ।
ਦੁੱਧ ਥੋੜੀ ਨਾ ਪਾਈਦਾ।
ਫੇਰ ਕੀ ਪਾਉਣਾ? ਨਿੰਬੂ? ਨਿੰਬੂ ਤੇਰੇ ਸਕਿਨ ਤੇ ਉਹ ਅਲਰਜੀ ਕਰ ਜਾਣਾ, ਦੇਖ ਲਈ।
ਆ ਦੇਖੋ ਪਹਿਲਾਂ। ਪਾਵਾਂ ਹੋਰ?
ਬਹੁਤ ਆ, ਪਾ ਲਾ ਫਿਰ, ਹਲਦੀ ਤਾਂ ਤੇਰੀ ਜ਼ਿਆਦਾ ਆ। ਚਲ ਵਿੱਚ ਰਹਿ ਕੀ ਗਿਆ ਹੁਣ? ਆ ਵੀ ਸਿੱਟ ਲਾ। ਚੱਲ ਬਹੁਤ ਆ ਹੁਣ। ਹਨੀ ਸ਼ਹਿਦ ਪਾ ਲਾ ਵਿੱਚ। ਪਾਈ ਉਸ ਹਿਸਾਬ ਦਾ, ਐਵੇਂ ਉਹ ਨਾ ਬਾਅਦ ਚ ਚੋਂਦਾ ਹੀ ਫਿਰੇ। ਬਹੁਤ ਆ।
ਮੈਂ
ਲੈ ਤਾਂ ਭਰਾਵਾ, ਇਹਦੇ 'ਚ ਉਹ ਪੈਣਾ ਆ ਦੁੱਧ, ਦੁੱਧ ਵੀ ਪਾਉਂਦੇ ਹੁੰਦੇ ਆ। ਲੈ ਆਂਦਾ ਦੁੱਧ,
ਵੈਸੇ ਕਹਿੰਦੇ ਦੁੱਧ ਨਹੀਂ ਪਾਈਦਾ ਹੁੰਦਾ।
ਦਿਖਾ ਤਾਂ ਹੀ ਕੋਲੀ। ਲੈ ਆ ਕਿੰਨਾ ਪਤਲਾ ਇਹ, ਹੁਣ ਮੂੰਹ ਤੇ ਲਾਉਣਾ ਕਿੱਦਾਂ?
ਇਹ ਚੋਈ ਜਾਊਗਾ ਇੱਦਾਂ ਦਾ, ਥੱਲੇ ਕੱਢ ਕੱਢ ਉੱਤੇ ਲਾਈ ਜਾਵਾਂਗੇ।
ਲੈ
ਦੁੱਧ ਨਹੀਂ ਪਾਉਣਾ ਚਾਹੀਦਾ, ਦਹੀਂ ਪਾਉਣਾ ਚਾਹੀਦਾ। ਦੁੱਧ ਨਾਲ ਜ਼ਿਆਦਾ ਜ਼ਿਆਦਾ ਪਿੰਪਲਸ ਨਿਕਲਦੇ।
ਫਿਰ ਦਹੀਂ ਪਾ ਲੈਣ। ਕੌਣ ਕਹਿੰਦਾ?
ਇਹ ਮੈਂ ਸੁਣਿਆ ਸੀ।
ਅੱਛਾ, ਨਵੀਂ ਗੱਲ ਹੈ ਜੀ, ਦੁੱਧ ਨਾਲ ਪਿੰਪਲ ਨਿਕਲਦੇ ਆ, ਦਹੀਂ ਨਾਲ ਨੀ ਨਿਕਲਦੇ। ਫਿਰ ਦਹੀਂ ਪਾ ਲੈਂਦੀ।
ਹੁਣ ਜਿੱਦਾਂ ਦੱਸਿਆ ਹੁਣ ਉੱਦਾਂ ਕਰਨਾ।
ਲੋਕੀ ਤਾਂ ਕਹਿੰਦੇ ਦੁੱਧ ਨਾਲ ਰੰਗ ਗੋਰਾ ਹੁੰਦਾ।
ਪਾ ਲੈਂਦੇ ਆ ਫਿਰ। ਹਨੀ ਥੋੜਾ ਹੋਰ ਪਾਵਾਂ,
ਨਾ ਭੈਣੇ, ਉਹ ਅੱਗੇ ਵਿਚਾਰੇ ਉਹਦੀ ਲੇਟੀ ਬਣਾਈ ਉਹ ਆ, ਤੂੰ ਉਹਦਾ ਮੂੰਹ ਤੇ ਟਿਕਣਾ ਕਿੱਦਾਂ? ਉਹ ਇੰਨਾ ਪਤਲਾ ਕਰ ਲਿਆ।
ਹੋਰ ਸਮਾਨ ਪਾਵਾਂ ਵਿੱਚ?
ਹੋਰ ਸਮਾਨ ਕੀ ਪਾਉਣਾ ਤੂੰ?
ਨਹੀਂ ਹੋਣਾ, ਦੁਬਾਰਾ ਹਲਦੀ ਕਰਾਂ।
ਚੱਲ ਲਾ ਕੇ ਵੀ ਦਿਖਾ ਸਾਨੂੰ ਹੁਣ।
ਛੰਗ ਆਉਂਦੀ।
ਲੈ ਲਓ ਜੀ, ਇੱਧਰ ਇਹਦਾ ਨੁਸਖਾ ਤਿਆਰ ਕੀਤਾ ਹੋਇਆ ਦੇਖੋ, ਇੰਨਾ ਪਤਲਾ, ਇਹ ਮੂੰਹ ਤੇ ਪਤਾ ਨਹੀਂ ਕਿੱਦਾਂ ਲਾਉਣਾ ਇਹਨੇ। ਹਾਂਜੀ ਜੀ, ਰਿਜ਼ਲਟ ਤਾਂ ਦਿਖਾਓ ਆ, ਮਾੜਾ ਜਿਹਾ ਆਪਣਾ ਫੇਸ ਕਰਿਓ, ਕਿੱਦਾਂ ਦਾ ਲੱਗਾ?
ਹਮ, ਹਮ।
ਸਹੀ ਨਹੀਂ ਲੱਗਾ? ਕਿਉਂ
ਹਲਦੀ ਹਲਦੀ ਹੋ ਗਈ ਸੀ, ਹਲਦੀ ਚੜ ਗਈ ਸੀ ਮੂੰਹ ਨੂੰ।
ਫੇ?
ਫਿਰ ਮੈਂ ਧੋਤਾ ਹੁਣ ਸਾਬਣ ਨਾਲ।
ਨਹੀਂ, ਉਦਾਂ ਸਹੀ ਨਹੀਂ ਲੱਗਾ ਵੀ ਸਹੀ ਜਿੱਦਾਂ ਥੋੜੀ ਸਕਿਨ ਸੌਫਟ ਨਹੀਂ ਲੱਗੀ?
ਸੌਫਟ ਤਾਂ ਹੋ ਗਈ।
ਹਾਂ, ਸਕਿਨ ਸੌਫਟ ਹੋ ਗਈ। ਇਹ ਥੋੜੀ ਵੀ ਇੱਕ ਵਾਰੀ ਟਰਾਈ ਕੀਤਾ ਤਾਂ ਚਲੋ ਮੇਰੇ ਭਾਈ ਕੰਮ ਹੋ ਗਿਆ।
ਹਮ ਹਮ
ਫੇ
ਦੇਖੋ ਹੁਣ ਰੋਜ਼ ਕਰਿਆ ਕਰੂੰਗੀ।
ਆਹਾ, ਲਓ ਜੀ, ਦੇਖੋ ਤੁਸੀਂ ਰਿਜ਼ਲਟ ਕਿੰਨਾ ਵਧੀਆ ਆਇਆ। ਬਸ ਇਹ ਆ, ਹੋਰ ਤੁਹਾਨੂੰ ਕੁਝ ਦਿਸਿਆ ਨਹੀਂ, ਸਕਿਨ ਜ਼ਰੂਰ ਸੌਫਟ ਹੋ ਗਈ ਆ।
ਇਹ ਕਿੰਨੇ ਦਾ ਬੂਟਾ?
ये तीन सौ का है।
ਕਿੰਨੇ ਦਾ?
ਤਿੰਨ ਸੌ ਦਾ।
ਬਾਰਾਂ ਮਾਸੀ ਦਾ।
नहीं,
ਕਿਹੜਾ ਅੰਬ ਆ ਇਹ?
अमरपाली।
ਅਮਰਪਾਲੀ?
दशहरी से बड्डा आएगा।
ਦਸਹਿਰੀ ਅੰਬ ਤੋਂ ਵੱਡਾ ਆ ਕਹਿੰਦਾ ਆ। ਮੈਂ ਤਾਂ ਨਾਂ ਹੀ ਪਹਿਲੀ ਵਾਰ ਸੁਣਿਆ, ਕਿਹੜਾ ਅਮਰਪਾਲੀ।
ਅਸੀਂ ਵੀ ਇੱਦਾਂ ਹੀ ਸੁਣਿਆ।
ਆਹ ਬੂਟੇ ਦਾ ਕੀ ਰੇਟ ਆ, ਆਹ ਵਾਲਾ?
ये डेढ़ सौ का है।
ਤੂੰ ਕੋਲ ਇੱਥੇ ਹੀ ਆ?
ਨਹੀਂ।
ਚਲ ਗਿਆ।
ਹਾਂ।
ਫੁੱਫੜ ਚੱਲ ਗਿਆ?
ਨਹੀਂ।
ਨਹੀਂ ਚੱਲ ਗਿਆ।
ਮੁੱਦੀ।
ਕੀ ਕਹਿੰਦਾ?
ਮੁੱਦੀ।
ਮੁੱਦੀ? ਕੀ ਮੁੱਦੀ?
ਕੁੱਤਾ ਕੁੱਤਾ।
ਮੋਦੀ ਕੇ ਗਿਆ ਹੋਣਾ।
ਅੱਛਾ, ਮੋਦੀ ਕੇ ਗਿਆ ਆ। ਅੱਛਾ, ਠੀਕ ਆ, ਮੋਦੀ ਨੂੰ ਮਿਲਣ ਗਿਆ ਹਨਾ।
ਕੀ ਹੋਇਆ? ਮੰਨ ਗਿਆ? ਲੈ ਮਨ ਨਹੀਂ, ਕਹਿੰਦਾ ਮਨ ਨਹੀਂ ਗਿਆ।
मान नहीं गया।
ਆਹੋ ਵੀ ਦੇਣੇ ਪਿਆ, ਇੱਥੇ ਆਉਂਦਾ ਹੁਣ।
पैसे मत दो अभी मुझे, पैसे की मुझे वो नहीं है कि पैसे दे दो।
ਹੈ ਹੈ
आप पता कर लेना नर्सरी में, ठीक है।
ਅੱਛਾ ਹੈ ਅੱਛਾ। ਉਹ ਕਹਿੰਦਾ ਵੀ ਨਰਸਰੀ ਚੋਂ ਪਹਿਲਾਂ ਪਤਾ ਕਰ ਲਿਓ, ਜੇ ਕਹਿੰਦਾ ਉੱਥੇ ਤੁਹਾਨੂੰ ਘੱਟ ਰੇਟ ਤੇ ਮਿਲੂਗਾ ਹਨਾ, ਫੇਰ ਤੁਹਾਨੂੰ ਫ੍ਰੀ ਬੂਟੇ ਹਨਾ।
इसका भी ले लो। हाँ हाँ,
ਉਹ ਉਹ ਅੱਸੀ ਰੁਪਏ ਦਾ ਉਹ ਉਹ ਇਹ ਆਪਣੇ ਹਿਸਾਬ ਨਾਲ ਲਿਆ ਦੇ, ਉਹ ਜਿੰਨੇ ਦੀ ਕਹਿੰਦੀ ਸੀ
ਨਹੀਂ, ਪੰਜ ਸੌ ਅੱਸੀ ਹੋ ਗਏ ਸੱਚ।
नहीं तो ये भी सौ का ही।
ਉਹਨੇ ਦੇ ਪੈਸੇ ਲਿਆ ਦੇ ਇਹਨੂੰ।
ਹੋਰ ਲੈ ਤੂੰ ਆ ਵੀ ਤੇ ਕਹਿ ਨਰਸਰੀ ਚੋਂ ਪਤਾ ਕਰ ਲਿਓ, ਪਤਾ ਕਰਕੇ ਫਿਰ ਤੈਨੂੰ ਪੈਸੇ ਦੇ ਦੂੰਗੀ ਜੇ ਮਹਿੰਗਾ ਹੋਇਆ ਤਾਂ।
नहीं नहीं, हाँ पता कर लेना, मैं रेट बता दे रहा हूँ, ये रेट दूंगा।
ਪੈਸੇ ਨਹੀਂ ਤੇਰੇ ਮਰਦੇ, ਇਹ ਟੈਨਸ਼ਨ ਨਾ ਲੈ ਹਨਾ।
हाँ ठीक है, चलो
ਉਹ ਇਹਨਾਂ ਨੇ ਭਰਾਵਾ ਘੱਟੋਂ ਲੈ ਆਉਣੇ, ਫੇਰ ਤੈਨੂੰ ਦੇਣ ਲੈਣੇ ਪੈਣੇ ਉਹਨੇ ਨੂੰ।
ਆਹ
पता कर लीजिए।
ਆਹੋ
हो गए चार।
ਕਨਫਿਊਜ਼ ਹੋ ਗਿਆ ਜੀ। ਟਾਈਮ ਹੋ ਗਿਆ ਦਸ ਵੱਜ ਗਏ ਆ ਤੇ ਮੈਂ ਕਿਹਾ ਚਲੋ ਆਪਣੇ ਵਲੌਗ the and ਕਰਨ ਤੋਂ ਪਹਿਲਾਂ ਜਿਨ੍ਹਾਂ ਨੇ ਜੇਸੀਬੀ ਮਸ਼ੀਨ ਦੀਆਂ ਵਧਾਈਆਂ ਦਿੱਤੀਆਂ, ਬਹੁਤ ਸੋਹਣੇ ਸੋਹਣੇ ਜਿਨ੍ਹਾਂ ਨੇ ਕਮੈਂਟ ਕੀਤੇ, ਆਪਾਂ ਉਹਨਾਂ ਦਾ ਧੰਨਵਾਦ ਕਰ ਦਈਏ। ਤੇ ਸੱਚੀ ਬਹੁਤ ਦਿਲੋਂ ਧੰਨਵਾਦ ਉਹਨਾਂ ਦਾ, ਬਹੁਤ ਸਾਰਾ thank you ਜਿਨ੍ਹਾਂ ਨੇ ਆਪਣਾ ਇੰਨਾ ਪਿਆਰ ਦਿਖਾਇਆ, ਇੰਨੀ ਆਪਣੀ ਸਪੋਰਟ ਦਿੱਤੀ, ਸਾਥ ਦਿੱਤਾ। ਤੇ ਅੱਗੇ ਤੋਂ ਵੀ ਤੁਸੀਂ ਆਪਣਾ ਇੱਦਾਂ ਹੀ ਪਿਆਰ ਦਿੰਦੇ ਰਹਿਣਾ, ਤੁਹਾਡੇ ਸਾਥ ਤੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਤੇ ਸਾਰੇ ਜਾਣੇ ਆਪਣਾ ਇੱਦਾਂ ਹੀ ਪਿਆਰ ਬਣਾ ਕੇ ਰੱਖਿਓ, ਠੀਕ ਆ ਜੀ। ਤੇ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਤੇ ਜਿਨ੍ਹਾਂ ਨੇ ਸੋਹਣੇ ਸੋਹਣੇ ਕਮੈਂਟ ਕੀਤੇ ਉਹਨਾਂ ਦਾ ਬਹੁਤ ਸਾਰਾ thank you. Okay ਜੀ, ਬਾਏ ਬਾਏ, ਗੁੱਡ ਨਾਈਟ।